ਮਿਰਨਾ ਵਿਕਰਮਜੀਤ ਸਿੰਘ ਆਪਾਂ ਪਾਰਟੀ ਤੇ ਗਏ ਸੀ 11 ਵਜੇ ਆਪਾਂ ਇੱਥੋਂ ਗਏ ਸੀ ਜਦੋਂ ਸ਼ਾਮੀ 4:30 ਵਜੇ ਘਰ ਆਏ ਤੇ ਆ ਕੇ ਦੇਖਿਆ ਸਾਡੇ ਘਰ ਦਾ ਤਾਲਾ ਟੁੱਟਾ ਹੋਇਆ ਸੀ ਸਮਾਨ ਸਾਰਾ ਖਿਲਰਿਆ ਪਿਆ ਸੀ ਆ ਕੇ ਆਪਾਂ ਸਮਾਨ ਆਪਣਾ ਚੈੱਕ ਕੀਤਾ ਸਾਡੇ 9.5 ਟੋਲੇ ਜਿਹੜਾ ਸੋਨਾ ਸੀ ਉਹ ਗਾਇਬ ਸੀ ਡੈੜੀ ਬਾਹਰੋਂ ਆਏ ਸੀ ਨਾਲ ਯੂਰੋ ਲੈ ਕੇ ਆਏ ਸੀ 10000 ਯੂਰੋ ਤੇ ਜਦ ਚੈੱਕ ਕੀਤਾ ਤਾਂ ਪਾਇਆ ਗਿਆ ਕਿ 10000 ਯੂਰੋ ਜਿਹੜਾ ਸਾਡਾ ਉਹ ਨਹੀਂ ਹੈਗਾ ਸਾਡਾ 10000 ਯੂਰੋ ਵੀ ਨਾਲ ਲੈ ਗਿਆ 5000 ਇੰਡੀਅਨ ਕਰੰਸੀ ਜਿਹੜੀ ਉਹ ਲੈ ਕੇ ਗਿਆ ਬੰਦਾ ਇਕੱਲਾ ਇੱਕੋ ਆਇਆ ਸੀ ਤੀਸਰੀ ਕੈਮਰਾ ਸਰਾਰ ਰਿਕਾਰਡ ਹੈ ਫੁਟੇਜ ਤੁਹਾਨੂੰ ਭੇਜ ਦਨੇ ਆਪਾਂ ਪੁਲਿਸ ਰਿਪੋਰਟ ਕੀਤੀ ਪੁਲਿਸ ਮੁਕਾ ਜਾ ਕੇ ਦੇਖੀ ਸੀ ਉਹਨਾਂ ਨੇ ਬੰਦੇ ਦੀ ਭਾਲ ਕਰਨੀ ਸ਼ੁਰੂ ਕਰਤੀ ਸੀ ਤੇ 10000 ਯੂਰੋ ਟੋਟਲ 9 ਲੱਖ ਰੁਪਿਆ ਬੰਦਾ ਜੇ ਹਾਂਜੀ ਹਾਂਜੀ ਇਹ 15 16 ਲੱਖ ਦੇ ਲਗਛਕ ਜਾਨੀ ਕਿ ਹੈਗਾ ਜੇ ਅਰੈਸਟ ਕੀਤਾ ਜਿਹੜਾ ਬੰਦਾ ਮੇਨ ਕੈਮਰੇ ਸਾਹਮਣੇ ਆ ਰਿਹਾ ਸੀ ਉਹ ਅਰੈਸਟ ਕੀਤਾ ਆ ਉਹਦੇ ਕੋਲ ਪੁਸਪਰਤਾਲ ਕਰ ਰਹੇ ਆ ਬਾਕੀ ਕਹਿੰਦੇ ਆ ਕੋਸ਼ਿਸ਼ ਸਾਡੀ ਪੂਰੀ ਆ ਤੁਹਾਡਾ ਸਮਾਨ ਵਾਪਸ ਲਵਾਵਾਂਗੇ ਮੈਂ ਬਲਜਿੰਦਰ ਕੋਹ ਪਿੰਡ ਤੋਗਲ ਵਾਲਾ ਇਹ ਮੇਰੇ ਪਤੀ ਨੇ ਮੈਂਦ ਕਰਕੇ ਪੈਸੇ ਤੁਮਾਂ ਕਾ ਲੈਂਦੇ ਇਹ ਆਇਆ ਬਤਾ ਕੋ ਆਇਆ ਆਇਆ ਨੇ ਤੇ ਮੇਰਾ ਸੋਨਾ ਸੀ ਮੈਂ ਰੱਖਿਆ ਬੜੇ ਮਿਹਨਤ ਕਰਕੇ ਬਣਾ ਕੇ 9.5 ਟੋਲੇ ਉਹ ਸੋਨਾ ਵੀ ਗਾਇਬ ਕਰ ਲਿਆ ਗਿਆ ਤੇ ਪੈਸੇ ਵੀ ਲੱਗੇ ਸਾਰੇ 10000 ਰੋ ਰੋ ਇਹ ਇਨਸਾਫੀ ਹੋ ਮੰਗਦੇ ਹਾਂ ਜਿੰਨਾ ਸਾਡਾ ਸਮਾਨ ਗਿਆ ਵਾ ਸਾਡਾ ਸਮਾਨ ਸਾਡਾ ਵਾਪਸ ਕੀਤਾ ਜਾਏ ਸਾਡੀ ਬੇਨਤੀ ਇਹੋ ਹੀ ਹੈ 11 ਵਜੇ ਕਰੋਗੇ ਪਾਣੀ ਕੇ ਪੌਣੇ ਪਾਣੀ ਕੇ ਘਰ ਆ ਗਏ ਹਾਂ ਹਾਂਜੀ ਹੋਰ ਪੁਰਸ ਕੀ ਤੁਹਾਨੂੰ ਅਸ਼ਵਾਸ਼ਣ ਦਵਾ ਰਹੀ ਹਾਂ ਪੁਲਸ ਦਾ ਪੂਰਾ ਸੁਵਾਦ ਦਵਾਂਗੇ ਇਹ ਵੀ ਅਸੀਂ ਕਰਦੇ ਕਾਰਵਾਈ ਕਰਦੇ ਦਾ ਪੂਰਾ ਹਿੰਦੇ ਹਾਂ ਸਾਨੂੰ ਸਾਹਨ ਸਾਹਿਬ ਨੂੰ ਆਵਾਂਗੇ ਚੋਰੀ ਬਹੁਤ ਵੱਡੀ ਹੋਈ ਆ ਇਹ ਕੋਈ ਪਤਾ ਨਹੀਂ ਹੁਣ ਤਾਂ ਰਾਤ ਵੀ ਨਹੀਂ ਬਾਹਰ ਨਿਕਲਣ ਦੀ ਕੀ ਕਰਦਾ ਜੀ ਜਿੰਦਾ ਜਿੰਦਾ ਲੈ ਮੌਸਮ ਹੋ ਗਿਆ ਹੁਣ ਵਿਚਾਰੇ ਇੰਨੀ ਕਮਾਈ ਕੀਤੀ ਲਗਭਗ 20 ਲੱਖ ਦੇ ਲੱਗੇ ਲੱਗੇ ਚੋਰੀ ਹੋ ਗਈ ਬਹੁਤ ਸਾਰੀ ਮੋਟਰਸਾਈਕਲ ਖੋਏ ਗਏ ਆ ਜਿਆਦਾ ਨੁਕਸਾਨ ਬਹੁਤ ਸਾਡੇ ਪਿੱਛੇ ਜੇ ਉਧਰ ਪਿੰਡੋਂ ਵੀ ਚੋਰੀ ਹੋ ਗਈ ਉਹਦਾ ਵੀ ਕੋਈ ਪਤਾ ਨਹੀਂ ਲੱਗਾ ਜੇ ਕੋ ਮੈਨ ਕੋਲੇ ਨਸ ਪੈਣੀ ਚਾਹੀਦੀ ਕਿਸ ਤੋਂ ਮੋਲ ਦੇਂਦੀ ਸੀ ਉਹ ਮਾ ਉਹ ਬਹੁਤ ਗੰਦਾ ਜੀ ਸਾਡੀ ਮੰਗਵਾ ਵੀ ਇਹ ਫੜੇ ਜਾਣ ਇਹਨਾਂ ਨੂੰ ਨੱਥ ਪਈ ਜਾਵੇ ਥੋੜਾ ਬਤਾ